ਪਿਛਲੇ ਦਿਨੀ ਤੁਸੀਂ ਦੇਖਿਆ ਕਿ ਇਹ Bhana Sidhu ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਸੀ ਕਿ Bhana Sidhu ਹੁਣ ਏਜੰਟਾਂ ਬਾਰੇ ਬੋਲਣਾ ਬੰਦ ਕਰ ਗਿਆ ਹੈ ਕਿਉਂਕਿ ਪੁਲਿਸ ਨੇ ਧਮਕਾਇਆ ਹੀ ਨਾ। ਪਰ Bhana Sidhu ਨੇ ਹਾਲ ਹੀ ਵਿੱਚ ਇੱਕ ਵੀਡੀਓ ਜਾਰੀ ਕੀਤੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਾਭੇ ਦੇ ਕਿਸੇ ਮੁੰਡੇ ਦੇ Bhana Sidhu ਪੈਸੇ ਫਿਰ ਵਾਪਸ ਕਰਵਾਉਂਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ ਤੇ ਏਜੰਟਾਂ ਨੂੰ ਕਹਿ ਰਿਹਾ ਕਿ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਇੱਕ ਬੰਨੇ ਨਾ ਲਾਓ ਤੇ ਤੁਸੀਂ ਇਹ ਕੰਮ ਬੰਦ ਕਰ ਦਿਓ ਤੇ ਇਸ ਦੇ ਜਿੰਨੇ ਪੈਸੇ ਬਣਦੇ ਆ ਇਹਨੂੰ ਵਾਪਸ ਕਰੋ।
ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਿਆ, ਅਰਮੀਨੀਆ ਭੇਜਿਆ, ਜਿੱਥੇ ਮਰਜ਼ੀ ਭੇਜਿਆ, ਜੀ ਇਹਨਾਂ ਨੂੰ ਕੰਮ ਨਹੀਂ ਮਿਲਿਆ, ਬੰਦਿਆਂ ਵਾਂਗੂ ਇਹਨਾਂ ਦੇ ਪੈਸੇ ਵਾਪਸ ਕਰਦੇ। ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ ਗੱਲ? ਕੋਈ ਤੇਰੀ ਸਲਾ- ਦਲੀਲ ਅਪੀਲ ਨਹੀਂ ਕੋਈ ਮੇਰੀ ਬਾਈ, ਤੂੰ ਬੰਦ ਕੰਮ ਹੀ ਬੰਦ ਕਰ ਦੋ ਯਾਰ। ਇਹ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਏਜੰਟਾਂ ਵਾਲਾ? ਤੁਸੀਂ ਇਹ ਪੰਜਾਬ ਦੇ ਵਿੱਚ ਕੰਮ ਬੰਦ ਕਰੋ ਜੇ ਤੁਸੀਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੋ। ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਜਿਹਾ ਉੱਥੋਂ ਨਾਭੇ ਦੇ ਨਾਲ, ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ।
ਇਸ ਦੇ ਨਾਲ ਹੀ Bhana Sidhu ਨੇ ਕਿਹਾ ਕਿ ਮੇਰੇ ਕੋਲ ਜਦੋਂ ਵੀ ਆਉਂਦੇ ਹੋ ਤੇ ਆਪਣੇ ਏਰੀਏ ਦੇ ਡੀਐਸਪੀ ਦਾ ਨੰਬਰ ਜ਼ਰੂਰ ਲੈ ਕੇ ਆਇਆ ਕਰੋ। ਤੇ ਨਾਲ ਹੀ Bhana Sidhu ਨੇ ਕਿਹਾ ਕਿ ਜੇਕਰ ਤੂੰ ਪੈਸੇ ਨਾ ਵਾਪਸ ਕੀਤੇ ਤਾਂ ਮੈਂ ਤੇਰੇ ਤੇ ਪਰਚਾ ਕਰੂੰਗਾ ਤੇ ਨਾਲੇ ਮੈਂ ਉੱਥੇ ਧਰਨਾ ਵੀ ਲਾਊਂਗਾ। ਆਓ ਤੁਸੀਂ ਵੀ ਦੇਖੋ Bhana Sidhu ਦੀ ਉਹ ਪੂਰੀ ਵੀਡੀਓ।
ਇਹਨਾਂ ਨੇ ਜਿੰਨੇ ਪੈਸੇ ਜਾਇਜ਼ ਬਣਦੇ ਨੇ ਪੈਸੇ ਵਾਪਸ ਕਰਦੇ, ਨਾਲ ਤਾਂ ਮੈਂ ਪਰਚਾ ਵੀ ਕਰਵਾਊਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਊਂ। ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲ। ਮੈਂ ਡੀਐਸਪੀ ਨੂੰ ਕਹਿਣਾ, ਲੈ ਡੀਐਸਪੀ ਨਾਲ ਨਾਭੇ ਨਾਲ ਮੇਰੀ ਗੱਲ ਕਰਾ। ਕਿਹੜਾ ਡੀਐਸਪੀ ਉੱਥੇ? ਇੱਕ ਤਾਂ ਜਦੋਂ ਵੀ ਆਉਣੇ ਹੁੰਦੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਉਣਾ ਆਉਣਾ ਠੀਕ ਹੈ, ਠੀਕ ਹੈ ਨਾ ਗੱਲ? ਮੈਂ ਉਹਨੂੰ ਕਹਿਣਾ ਤੇ ਦੁਬਾਰਾ ਧਰਨੇ ਦਾ ਲੀਗਲੀ ਰੱਬਾ ਉੱਥੇ ਧਰਨਾ ਵੱਢ ਦੋ ਦੇ ਬਾਅਦ ਚ।